Preview. Preview. Preview.
ਚਾਹੁੰਦੇ ਕਿ ਅੱਜ ਜਿਹੜਾ ਪੰਜਾਬ ਪੁਲਿਸ ਨੇ ਇੱਕ ਬਹਾਦਰੀ ਵਾਲਾ ਕੰਮ ਕਰਕੇ ਇੱਕ ਪਰਿਵਾਰ ਨੂੰ ਬੱਚਾ ਉਹਨਾਂ ਦੇ ਹਵਾਲੇ ਕੀਤਾ।
ਸਭ ਤੋਂ ਪਹਿਲਾਂ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਅੱਜ ਸਾਡਾ ਬੱਚਾ ਭਵਕੀਰਤ, ਜਿਹੜਾ ਕਿ ਮੈਂ ਸਮਝਦਾ ਅੱਠ ਸਾਲ ਦੀ ਉਮਰ ਦਾ ਹੈਗਾ, ਉਹ ਅੱਜ ਸਹੀ ਸਲਾਮਤ ਪਰਿਵਾਰ 'ਚ ਪਹੁੰਚਿਆਗਾ। ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰ ਔਰ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਮੈਂ ਸਮਝਦਾ ਬੜੀ ਮੁਸਤੈਦੀ ਦਿਖਾਈ ਔਰ ਇੱਕ ਵੱਡਾ ਆਪਰੇਸ਼ਨ ਜਿਹੜਾ ਚੌਵੀ ਘੰਟਿਆਂ 'ਚ ਸਫਲ ਹੋਇਆਗਾ। ਪੰਜਾਬ ਦੇ ਅੰਦਰ ਮੈਂ ਸਮਝਦਾ ਇੱਕ ਮਿਸਾਲ ਕਾਇਮ ਜਿਹੜੀ ਆ ਉਹ ਸਰਕਾਰ ਨੇ ਕੀਤੀ ਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਇਸ ਆਪਰੇਸ਼ਨ ਦੀ ਦੇਖ ਰੇਖ ਕਰ ਰਹੇ ਸੀ। ਲਗਾਤਾਰ ਖੰਨਾ ਪੁਲਿਸ ਦੇ ਟੱਚ ਵਿੱਚ ਮਲੇਰਕੋਟਲਾ ਪੁਲਿਸ, ਪਟਿਆਲਾ ਪੁਲਿਸ ਜਿਹੜੀ ਆ ਉਹ ਇੱਕ ਵੱਡਾ ਸਾਂਝਾ ਆਪਰੇਸ਼ਨ ਕਰ ਰਹੀ ਸੀਗੀ ਔਰ ਲਗਾਤਾਰ ਜਿਹੜਾ ਦੋਸ਼ੀਆਂ ਨੂੰ ਚੇਜ਼ ਕੀਤਾ ਜਾ ਰਿਹਾ ਸੀਗਾ ਔਰ ਲਗਾਤਾਰ ਉਹਦੀ ਮੁਹਿੰਮ ਦੀ ਨਿਗਰਾਨੀ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਮਿਸਾਲ ਪੇਸ਼ ਕੀਤੀ ਆ ਕਿ ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੇ ਅੰਦਰ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ। ਚਾਹੇ ਕੋਈ ਵੀ ਵਿਅਕਤੀ ਜੇਕਰ ਕਾਨੂੰਨ ਨੂੰ ਖਰਾਬ ਕਰਨ ਦਾ ਯਤਨ ਕਰੂਗਾ, ਕਾਨੂੰਨ ਨੂੰ ਤੋੜਨ ਦਾ ਯਤਨ ਕਰੂਗਾ, ਤਾਂ ਮੈਂ ਸਮਝਦਾ ਉਹਨੂੰ ਪੰਜਾਬ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਣਾ ਪਊਗਾ, ਕਿਉਂਕਿ ਬਿਲਕੁਲ ਕਿਸੇ ਦੇ ਵੀ ਖਿਲਾਫ ਕਿਸੇ ਵੀ ਵਿਅਕਤੀ ਨੂੰ ਜਿਹੜਾ ਉਹ ਬਖਸ਼ਿਆ ਨਹੀਂ ਜਾਊਗਾ, ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਪੰਜਾਬ ਦੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਤੋੜਨ ਦਾ ਯਤਨ ਕਰੂਗਾ। ਸੋ ਬਹੁਤ ਅੱਜ ਮੈਂ ਸਮਝਦਾ ਬਹੁਤ ਵੱਡਾ ਦਿਨ ਆ ਕਿ ਬੱਚਾ ਸਾਡੇ ਵਿਚਕਾਰ ਆਇਆਗਾ, ਉਹਦਾ ਪਰਿਵਾਰ, ਉਹਨਾਂ ਦਾ ਬੱਚੇ ਦਾ ਪਿਤਾ, ਉਹਨਾਂ ਦੀ ਮਾਂ, ਉਹਨਾਂ ਦਾ ਦਾਦਾ, ਉਹਨਾਂ ਸਾਰਾ ਪਰਿਵਾਰ, ਸਾਰਾ ਪਿੰਡ ਜਿਹੜਾ ਇਕੱਠਾ ਹੋਇਆ। ਇਹਦੇ ਨਾਲ ਹੀ ਮੈਂ ਸਮੁੱਚੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾਗਾ, ਜਿਨ੍ਹਾਂ ਨੇ ਪੰਜਾਬ ਪੁਲਿਸ ਦਾ ਸਾਥ ਦਿੱਤਾ, ਜਿਨ੍ਹਾਂ ਨੇ ਪੰਜਾਬ ਸਰਕਾਰ ਦਾ ਸਾਥ ਦਿੱਤਾ ਔਰ ਲਗਾਤਾਰ ਇੱਕ ਮੈਂ ਸਮਝਦਾ ਕੜੀ ਵਜੋਂ ਕੰਮ ਕਰਕੇ ਇਸ ਆਪਰੇਸ਼ਨ ਨੂੰ ਨੇਪਰੇ ਚਾੜਿਆ ਗਿਆ। ਸੋ ਮੈਂ ਤਾਂ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੂੰਗਾ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਖੁਦ ਆਪਰੇਸ਼ਨ ਨੂੰ ਦੇਖਿਆ ਔਰ ਇੱਕ ਵੱਡਾ ਮੈਂ ਸਮਝਦਾ ਜਿਹੜਾ ਕਿਲਾ ਸੀ ਉਹ ਜਿੱਤਿਆ ਹੈਗਾ।
ਤੇ ਮੰਤਰੀ ਸਾਹਿਬ, ਪਹਿਲਾਂ ਕਾ ਜਿਹੜੇ ਕ੍ਰਿਮੀਨਲਸ ਹੁੰਦੇ ਸੀ, ਅਕਸਰ ਫਿਲਮਾਂ 'ਚ ਦੇਖਣ ਨੂੰ ਮਿਲਦਾ ਸੀ ਕਿ ਇਹੋ ਜਿਹੇ ਅੰਜਾਮ ਹੁੰਦੇ ਸੀ, ਪਰ ਪੰਜਾਬ ਪੁਲਿਸ ਰਿਐਲਿਟੀ ਕਰਕੇ ਦਿਖਾ ਰਹੀ ਹੈ ਕਿ ਕਹੂੰ।
ਬਿਲਕੁਲ, ਅੱਜ ਪੰਜਾਬ ਪੁਲਿਸ ਨੇ ਉਹ ਗਰਾਊਂਡ ਤੇ ਦਿਖਾਇਆਗਾ ਜਿਹੜਾ ਕਿ ਮੈਂ ਸਮਝਦਾ ਜਿਸ ਤੁਸੀਂ ਕਿਹਾ ਕਿ ਫਿਲਮਾਂ 'ਚ ਹੁੰਦਾ ਸੀ, ਅੱਜ ਉਹ ਗਰਾਊਂਡ ਤੇ ਹੋਇਆਗਾ ਕਿ ਚੌਵੀ ਘੰਟੇ ਪਹਿਲਾਂ ਚੌਵੀ ਘੰਟੇ ਪਹਿਲਾਂ ਬੱਚਾ ਅਗਵਾ ਕੀਤਾ ਗਿਆ ਔਰ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਉਹ ਬੱਚਾ ਅੱਜ ਪਰਿਵਾਰ 'ਚ ਜਿਹੜਾ ਉਹ ਵਾਪਸ ਪਰਤਿਆ। ਉਹ ਕੋਈ ਵੀ ਕਿਸੇ ਵੀ ਕਿਸਮ ਦੀ ਇੰਜਰੀ ਨਹੀਂ ਹੈਗੀ, ਬਿਲਕੁਲ ਉਹ ਤੰਦਰੁਸਤ ਆ। ਉਹਦਾ ਮੈਡੀਕਲ ਵੀ ਅਸੀਂ ਕਰਾਇਆ ਗਿਆ, ਬਿਲਕੁਲ ਤੰਦਰੁਸਤ ਹੈਗਾ। ਉਸ ਮੈਂ ਉਹਦੇ ਨਾਲ ਖੁਦ ਗੱਲਾਂ ਕਰਦਾ ਆਇਆ, ਉਹਨੇ ਦੱਸਿਆ ਕਿ ਮੈਂ ਅ, ਤਾਰਾ ਅ, ਜਿਹੜਾ ਕਨਵੈਂਟ ਸਕੂਲ ਆ ਉਹਦੇ 'ਚ ਪੜ੍ਹਦਾਗਾ ਔਰ ਫਸਟ ਕਲਾਸ ਦੇ ਅੰਦਰ ਪੜ੍ਹਦਾਗਾ। ਸੋ ਉਹਨੇ ਆਪਣਾ ਨਾਮ ਭਵਕੀਰਤ ਦੱਸਿਆਗਾ। ਸੋ ਇੱਥੋਂ ਪਤਾ ਲੱਗਦਾਗਾ ਕਿ ਬੱਚਾ ਬਿਲਕੁਲ ਚੜ੍ਹਦੀ ਕਲਾ ਦੇ ਅੰਦਰ ਆ ਔਰ ਤੰਦਰੁਸਤ ਹੈਗਾ।
ਜਿਹੜੇ ਉਹ
ਅਪਰਾਧੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੋ ਅਪਰਾਧੀਆਂ ਨੂੰ ਬਹੁਤ ਵੱਡਾ ਸੁਨੇਹਾ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਪੰਜਾਬ ਪੁਲਿਸ ਵੱਲੋਂ ਮਿਲ ਚੁੱਕਿਆ ਹੈਗਾ ਕਿ ਕੋਈ ਵੀ ਜਿਹੜਾ ਅਪਰਾਧੀ ਆ ਕਿਸੇ ਵੀ ਕਿਸਮ ਦਾ ਅਪਰਾਧ ਕਰਦਾਗਾ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਜਿਹੜੇ ਆਫੀਸਰਸ ਨੇ ਜਾਂ ਟੀਮਾਂ ਨੇ ਚੰਗਾ ਕੰਮ ਕੀਤਾ, ਆਪਣੀ ਦਲੇਰੀ ਦਿਖਾਈ ਆ, ਬਹਾਦਰੀ ਨਾਲ ਜਿਹੜਾ ਪੰਜਾਬ ਪੁਲਿਸ ਤੇ ਸਰਕਾਰ ਦੀ ਸਾਖ ਵੀ ਬਚਾਈ ਆ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਸਰਕਾਰ ਕੀ ਕਰ
ਦੇਖੋ, ਬਿਲਕੁਲ ਜਿੰਨਾ ਅਫਸਰਾਂ ਨੇ ਇਸ ਆਪਰੇਸ਼ਨ ਦੌਰਾਨ ਆਪਣਾ ਭੂਮਿਕਾ ਨਿਭਾਈ ਆ, ਸੋ ਉਹਨਾਂ ਨੂੰ ਬਿਲਕੁਲ ਸਨਮਾਨਿਤ ਕੀਤਾ ਜਾਊਗਾ। ਮੈਂ ਤਾਂ ਸਾਡੇ ਨਾਲ ਖੜੀ ਆ ਜੋਤੀ ਜਾਦਵ ਜੀ, ਜਿਹੜਾ ਕਿ ਖੰਨਾ ਪੁਲਿਸ ਦੇ ਐਸਐਸਪੀ ਨੇਗੇ, ਔਰ ਮਲੇਰਕੋਟਲਾ ਪੁਲਿਸ ਦੇ ਐਸਐਸਪੀ ਗਗਨ ਅਜੀਤ ਸਿੰਘ ਜੀ, ਪਟਿਆਲਾ ਪੁਲਿਸ ਦੇ ਡਾਕਟਰ ਨਾਨਕ ਸਿੰਘ ਜੀ, ਮਨਦੀਪ ਸਿੰਘ ਸਿੱਧੂ ਜਿਹੜੇ ਡੀਆਈਜੀ ਸੀ ਖੁਦ, ਹੋਰ ਸਾਰੇ ਆਫੀਸਰ ਸਾਹਿਬਾਨ, ਡੀਜੀਪੀ ਸਾਹਿਬਾਨ, ਇਹ ਸਾਰੇ ਇਸ ਆਪਰੇਸ਼ਨ ਦੀ ਜਿਹੜੀ ਆ ਉਹ ਅਗਵਾਈ ਕਰ ਰਹੇ ਸੀ, ਸਾਰੇ ਇਸ ਆਪਰੇਸ਼ਨ ਨੂੰ ਦੇਖ ਰਹੇ ਸੀ ਔਰ ਬਹੁਤ ਸਾਰੇ ਜਵਾਨ ਪੁਲਿਸ ਅਫਸਰ ਜਿਹੜੇ ਉਹ ਗਰਾਊਂਡ ਤੇ ਵੀ ਸੀਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਆਪ ਜਿਹੜੀ ਆ ਉਹ ਪੈਣੀ ਅੱਖ ਨਾਲ ਦੇਖ ਰਹੇ ਸੀ, ਕਿਉਂਕਿ ਅਸੀਂ ਵੀ ਅੱਜ ਕੈਬਨਿਟ ਦੀ ਮੀਟਿੰਗ ਸੀ, ਸਵੇਰ ਤੋਂ ਸਾਰੇ ਚਿੰਤਤ ਸੀਗੇ। ਸੋ ਬਹੁਤ ਅੱਛਾ ਮੈਂ ਸਮਝਦਾ ਆਪਰੇਸ਼ਨ ਉਹ ਸਫਲ ਹੋਇਆਗਾ। ਸੋ ਆ ਬੱਚੇ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਮਾਹੌਲ, ਅੱਜ ਦੋਨੇ ਭਰਾ ਜਿਹੜੇ ਉਹ ਮਿਲ ਰਹੇ ਨੇਗੇ। ਸੋ ਇਹ ਸਾਰਾ ਕੁਝ ਤਾਂ ਹੀ ਪੋਸੀਬਲ ਹੋਇਆਗਾ ਜੇਕਰ ਪੰਜਾਬ ਦੇ ਅੰਦਰ ਅਮਨ ਕਾਨੂੰਨ ਜਿਹੜਾ ਉਹ ਠੀਕ ਆ।
ਇੱਕ ਮਿੰਟ।